ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਸੇ ਆਪ ਸਭ ਦਾ ਸਵਾਗਤ ਹੈ। ਸੋ ਅੱਜ ਕੇਲਰ ਵਿਖੇ, ਸੋਲਨ ਵਿਖੇ ਜੋ ਵੀ ਪਹੁੰਚੇ ਹੋਈ ਹੈ ਸੰਗਤਾਂ, ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ, ਜਿੱਥੇ ਕਿ ਸਵਾਮੀ ਦੀ ਗੁਫਾ ਦਾ ਜੋ ਕਿ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਵਾਉਣ ਜਾ ਰਹੇ ਇੱਕ ਨਵੇਂ ਰਸਤੇ। ਸੋ ਇਸ ਵਾਰੀ ਆਪਾਂ ਜੋ ਕਿ ਨਵੇਂ ਰਸਤੇ ਤੋਂ ਜਾ ਰਹੇ ਹਾਂ ਕਿ ਪੁਰਾਣਾ ਰਸਤਾ ਪਹਿਲਾਂ ਪਹਿਲਾਂ ਬਿਲਕੁਲ ਹੀ ਕੱਚਾ, ਜੋ ਕਿ ਪਿਛਲੀ ਸਾਲ ਤਾਂ ਆਪਾਂ ਜਿਵੇਂ ਤੁਹਾਨੂੰ ਰਾਜੇ ਵਾਲਾ ਰਸਤਾ ਦਿਖਾਇਆ ਸੀਗਾ, ਰਾਜੇ ਦੇ ਮਹਿਲ ਤੋਂ ਹੋ ਕੇ ਜਾਂਦਾ ਜਿਹੜਾ ਪਲੇਨ ਰਸਤਾ। ਇਸ ਵਾਰੀ ਅਸੀਂ ਦਿਖਾ ਰਹੇ ਹਾਂ ਦੂਜਾ, ਜਿਹੜਾ ਬਿਲਕੁਲ ਸਿਰੇ ਤੇ ਕੱਚਾ ਹੈ। ਇਹ ਦੇਖ ਸਕਦੇ ਹੋ ਰਸਤਾ ਤੁਸੀਂ, ਇਹ ਆਮ ਰਸਤਾ ਨਹੀਂ ਹੈ। ਤੁਸੀਂ ਦੇਖ ਰਹੇ ਹੋ ਜੋ ਕਿ ਇਹ ਰਸਤਾ ਸ਼ੁਰੂ ਤੋਂ ਹੀ ਸੰਘਣਾ ਰਸਤਾ ਹੈ, ਇੱਕ ਪਹਾੜੀ ਰਸਤਾ ਹੈ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਤੁਸੀਂ ਵੇਖ ਰਹੇ ਹੋ ਅੱਗੇ ਅੱਗੇ ਜਾ ਰਹੀਆਂ ਨੇ, ਲਾਈਨ ਵਾਈਜ਼ ਜਾ ਰਹੀਆਂ ਨੇ। ਪੂਰਾ ਰਸਤਾ ਆਪ ਜੀ ਨੂੰ ਦਿਖਾਵਾਂਗੇ। ਇੱਕ ਬੜਾ ਹੀ ਘਣੇ ਜੰਗਲ ਦਾ ਹੈ ਜੋ ਕਿ ਰਸਤਾ ਹੈ, ਜਿੱਥੇ ਕਿ ਕੁਦਰਤੀ ਝਰਨੇ ਅਤੇ ਪ੍ਰਾਕ੍ਰਿਤਿਕ ਚੀਜ਼ਾਂ ਵੀ ਵੇਖਣ ਲਈ ਬਹੁਤ ਸਾਰੀਆਂ ਨੇ।
ਲੱਕੀ ਵੀਰ ਜੀ, ਕਿਵੇਂ ਦਾ ਐਕਸਪੀਰੀਅੰਸ ਲੱਗ ਰਿਹਾ?
ਵੱਡੀ ਗਿਣਤੀ ਵਿੱਚ ਸੰਗਤਾਂ ਉਰੇ ਪਹੁੰਚਦੀਆਂ ਨੇ ਸੋਲਨ ਵਿਖੇ, ਜੋ ਕਿ ਕੇਲਰ ਪਿੰਡ ਹੈ, ਜਿੱਥੇ ਸਵਾਮੀ ਜੀ ਜਿਹਦੀ ਇਹ ਉੱਪਰ ਇੱਕ ਪ੍ਰਾਕ੍ਰਿਤਿਕ ਗੁਫਾ ਹੈ, ਜਿਸ ਦੇ ਤੁਸੀਂ ਇਹ ਦਰਸ਼ਨ ਕਰ ਰਹੇ ਹੋ, ਲਾਈਵ ਤਸਵੀਰਾਂ ਵੇਖ ਰਹੇ ਹੋ। ਇੱਕ ਵੱਡਾ ਰਸਤਾ ਜੋ ਕਿ ਇਹ ਖਤਰਨਾਕ ਰਸਤਾ ਵੀ ਕਹਿ ਸਕਦੇ ਹੋ, ਆਸਾਨ ਰਸਤਾ ਵੀ ਕਹਿ ਸਕਦੇ ਹੋ। ਸਵਾਮੀ ਜੀ ਦੀ ਕਿਰਪਾ ਨਾਲ ਜੋ ਕਿ ਸੰਗਤਾਂ ਇਹ ਰਸਤੇ ਨੂੰ ਪਾਰ ਕਰਦੀਆਂ ਨੇ। ਸਿੰਗਲ ਵੇ ਰਸਤਾ ਹੈ ਜੋ ਕਿ ਕਠਿਨ ਵੀ ਹੈ ਅਤੇ ਪਥਰੀਲਾ ਜੋ ਕਿ ਇਹ ਰਸਤਾ ਹੈ ਬਿਲਕੁਲ ਹੀ। ਇਸ ਰਸਤੇ ਵਿੱਚ ਜਾਣ ਲੱਗੇ ਬੜਾ ਹੀ ਦਿੱਕਤ ਵੀ ਕਈ ਵਾਰੀ ਆਉਂਦੀ ਹੈ ਸੰਗਤਾਂ ਨੂੰ, ਕਿਉਂਕਿ ਜੋ ਕਿ ਚਟਾਨਾਂ ਦੇ ਵਿੱਚ ਜੋ ਕਿ ਛੋਟੇ ਛੋਟੇ ਪੱਥਰ ਕੱਟੇ ਹੋਏ ਆ, ਉਹਨਾਂ ਦੇ ਰਾਹੀਂ ਜੋ ਕਿ ਇਹ ਪੌੜੀਆਂ ਬਣੀਆਂ ਹੋਈਆਂ ਨੇ। ਉਸ ਰਸਤੇ ਨੂੰ ਹੁੰਦੇ ਹੋਏ ਇਹ ਰਸਤਾ ਜੋ ਕਿ ਗੁਫਾ ਤੱਕ ਜਾਂਦਾ ਹੈ। ਤੁਸੀਂ ਵੇਖ ਰਹੇ ਹੋ ਬੜਾ ਹੀ ਉਤਸ਼ਾਹ ਸੰਗਤਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਬੰਮ ਬੰਮ ਬੋਲੇ ਦੇ ਜੋ ਕਿ ਜੈਕਾਰੇ ਵੀ ਲੱਗ ਰਹੇ ਨੇ। ਸੰਗਤਾਂ ਵੱਡੀ ਗਿਣਤੀ ਵਿੱਚ ਉਰੇ ਪੁੱਜਦੀਆਂ ਨੇ, ਆਪਣੇ ਗੁਰੂ ਦੇ ਦਰਸ਼ਨ ਦਿਦਾਰੇ ਕਰਦੀਆਂ ਨੇ। ਤੁਸੀਂ ਇਹ ਵੇਖ ਰਹੇ ਹੋ ਕਿੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਜੋ ਕਿ ਤਕਰੀਬਨ ਤਿੰਨ ਤੋਂ ਚਾਰ ਕਿਲੋਮੀਟਰ ਉੱਪਰ ਜੋ ਕਿ ਇਹ ਗੁਫਾ ਹੈ ਅਤੇ ਸਾਰਾ ਰਸਤਾ ਹੀ ਗੁਫਾ ਦਾ ਐਵੇਂ ਦਾ ਹੈ ਕਿ ਕਿਤੇ ਪੱਥਰ ਹੈ, ਕਿਤੇ ਕੱਚਾ ਰਸਤਾ ਹੈ, ਕਿਤੇ ਬਿਲਕੁਲ ਹੀ ਜੋ ਕਿ ਇਹ ਕਠਿਨ ਚੜ੍ਹਾਈ ਇੱਕ ਤਰ੍ਹਾਂ ਦੀ ਹੈ, ਟਰੈਕਿੰਗ ਪੂਰੀ ਕੀਤੀ ਜਾਂਦੀ ਹੈ।
ਇਹ ਤਾਂ ਹੁਣ ਪੱਕੀ ਕਰਤੀ, ਨਹੀਂ ਤਾਂ ਕੱਚੀ ਸਭ, ਨਹੀਂ ਤਾਂ ਗੁਫਾ ਦੀ ਕੱਲੀ। ਹੁਣ ਤਾਂ ਫੇਰ ਵੀ ਉਹ ਹੋ ਗਿਆ, ਹੁਣ ਤਾਂ ਕੱਲੀ ਗੁਫਾ ਗੁਫਾ ਹੀ ਤੀ।
ਔਰ ਤੁਸੀਂ ਵੇਖ ਰਹੇ ਹੋ ਬੜੀ ਉੱਚੀ ਪਹਾੜੀਆਂ ਦੇ ਵਿੱਚ ਜੋ ਕਿ ਇਹ ਗੁਫਾ ਬਣੀ ਹੋਈ ਹੈ, ਸਵਾਮੀ ਜੀ ਦੀ ਪ੍ਰਾਕ੍ਰਿਤਿਕ ਗੁਫਾ, ਜੋ ਕਿ ਹੁਣ ਬਾਹਰ ਤੇ ਤਾਂ ਇਹਨੂੰ ਆਕਾਰ ਦੇ ਦਿੱਤਾ ਗਿਆ ਹੈ ਤਾਂ ਕਿ ਜੰਗਲੀ ਜਾਨਵਰਾਂ ਵੱਲੋਂ ਜਾਂ ਹਨੇਰੀ ਤੂਫਾਨ ਦੇ ਵਿੱਚ ਗੁਫਾ ਦਾ ਕੋਈ ਨੁਕਸਾਨ ਨਾ ਹੋਵੇ।
ਪੂਰਾ ਜੀ ਵੱਲੋਂ ਮਿੱਠੇ ਜਲ ਦੀ ਸੇਵਾ, ਠੰਡੇ ਮਿੱਠੇ ਜਲ।
ਠੰਡੇ ਮਿੱਠੇ ਜਲ ਦੀ ਛਬੀਲ ਵੀ ਤੁਸੀਂ ਵੇਖ ਰਹੇ ਹੋ, ਭੂਰਾ ਜੀ ਸੇਵਾ ਕਰ ਰਹੇ ਨੇ। ਇਸ ਟਾਈਮ ਸੰਗਤਾਂ ਨੂੰ ਠੰਡਾ ਮਿੱਠਾ ਜਲ ਨਾਲ ਦੀ ਨਾਲ ਪਿਆਇਆ ਜਾ ਰਿਹਾ ਹੈ, ਜੋ ਕਿ ਉੱਥੇ ਦੇ ਹੀ ਕੁਦਰਤੀ ਪਾਣੀ ਦੇ ਨਾਲ ਜੋ ਕਿ ਇਹ ਬਣਾਇਆ ਗਿਆ। ਅਤੇ ਤੁਸੀਂ ਸੁਣੋ ਅਤੇ ਕਰੋ ਤੁਸੀਂ ਵੀ ਜਾਪ ਓਮ ਨਮः ਸ਼ਿਵਾਏ ਦਾ ਅਤੇ ਕਰੋ ਸਵਾਮੀ ਜੀ ਦੀ ਗੁਫਾ ਦੇ ਦਰਸ਼ਨ।
यहाँ जो, यहाँ बैठ।
ਸ਼ੁਭਮ ਕੁਰੂ, ਸ਼ੁਭਮ ਕੁਰੂ ਸ਼ਿਵਾਏ ਨਮः। ਓਮ ਨਮः ਸ਼ਿਵਾਏ। ਸ਼ੁਭਮ ਕੁਰੂ, ਸ਼ੁਭਮ ਕੁਰੂ ਸ਼ਿਵਾਏ ਨਮः। ਓਮ ਨਮः ਸ਼ਿਵਾਏ। ਸ਼ੁਭਮ ਕੁਰੂ, ਸ਼ੁਭਮ ਕੁਰੂ ਸ਼ਿਵਾਏ ਨਮः। ਓਮ ਨਮः ਸ਼ਿਵਾਏ। ਸ਼ੁਭਮ ਕੁਰੂ, ਸ਼ੁਭਮ ਕੁਰੂ ਸ਼ਿਵਾਏ ਨਮः। ਓਮ ਨਮः ਸ਼ਿਵਾਏ। ਸ਼ੁਭਮ ਕੁਰੂ, ਸ਼ੁਭਮ ਕੁਰੂ ਸ਼ਿਵਾਏ ਨਮः। ਓਮ ਨਮः ਸ਼ਿਵਾਏ। ਸ਼ੁਭਮ ਕੁਰੂ, ਸ਼ੁਭਮ ਕੁਰੂ ਸ਼ਿਵਾਏ ਨਮः। ਓਮ ਨਮः ਸ਼ਿਵਾਏ। ਸ਼ੁਭਮ ਕੁਰੂ, ਸ਼ੁਭਮ ਕੁਰੂ ਸ਼ਿਵਾਏ ਨਮः। ਓਮ ਨਮः ਸ਼ਿਵਾਏ। ਸ਼ੁਭਮ ਕੁਰੂ, ਸ਼ੁਭਮ ਕੁਰੂ ਸ਼ਿਵਾਏ ਨਮः। ਓਮ ਨਮः।
ਠੀਕ ਹੈ,
ਵਧੀਆ ਜੀ, ਥੋੜੀ ਆਦੇ ਕਰ ਦੇ ਮਹਿਰ ਵੀ।
ਅੱਜ ਸਵਰਗਾਂ 'ਚ ਪਹੁੰਚੇ ਹੋਏ ਆ। ਲੱਕੀ ਜੀ, ਐਮਸੀ ਸਾਹਿਬ, ਦੋ ਲਫਾਜ਼ ਤੁਹਾਨੂੰ ਬੋਲਣ ਜੋ ਮਨ ਨੇ ਤੁਹਾਡੇ ਨੇ ਅੰਦਰ ਦੇਖਿਆ ਜਾਂ ਚਾਹਤ ਥੀ ਮਨਵਾ, ਉਹ ਅੱਜ ਪੂਰੀ ਹੋਈ, ਪੂਰੀ ਹੋਈ ਹੈ ਸਵਾਮੀ ਜੀ ਮਹਾਰਾਜ ਦੀ। ਹਰ ਸਭ ਤੋਂ ਬੜੀ ਗੱਲ ਇਹ ਹੈ ਕਿ ਜੋ ਵੀ ਇੱਥੇ ਲੋਕ ਅੱਜ ਆਏ ਹੋਏ ਆ, ਚਾਹੇ ਕੋਈ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਆ, ਉਹਨਾਂ ਦੀ ਮਨੋਕਾਮਨਾ ਅੱਜ ਪੂਰੀਆਂ ਹੋਣੀਆਂ ਇੱਥੇ। ਮੈਂ ਤਾਂ ਇਹੀ ਕਹੂੰਗਾ ਕਿ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ। ਹਾਂਜੀ ਰਾਣਾ ਜੀ, ਰਾਮ ਰਾਮ। ਆ ਫਰੂਟੀਆਂ ਨੂੰ ਬੱਚਿਆਂ ਨੂੰ ਦੋ। ਵਾਹ ਜੀ ਵਾਹ।